ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਮਾਣੂਕੇ ਗਿੱਲ ਦੇ ਵਿੱਚ। ਮਾਣੂਕੇ ਗਿੱਲ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਬਾਘੇ ਪੁਰਾਣੇ ਤੋਂ ਜਦੋਂ ਆਪਾਂ ਨਿਹਾਲ ਸਿੰਘ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਪਿੰਡ ਆਉਂਦਾ ਵਾ ਮਾਣੂਕੇ ਗਿੱਲ। ਓਨੀ ਦੂਰੀ ਮਾਣੂਕੇ ਗਿੱਲ ਤੋਂ ਨਿਹਾਲ ਸਿੰਘ ਵਾਲੇ ਨੂੰ ਪੈਂਦੀ ਆ ਤੇ ਓਨੀ ਦੂਰੀ ਬਾਘੇ ਪੁਰਾਣੇ ਨੂੰ ਪੈਂਦੀ ਆ। ਮਿੱਤਰੋ, ਮਾਣੂਕੇ ਗਿੱਲ ਪਿੰਡ ਦਾ ਮੇਲਾ ਬਹੁਤ ਮਸ਼ਹੂਰ ਆ, ਜਿਹੜਾ ਵੱਡਾ ਮੇਲਾ ਭਰਦਾ ਵਾ ਮਿੱਤਰੋ। ਤੇ ਆਪਾਂ ਪਹੁੰਚੇ ਹੋਏ ਆ ਮਾਣੂਕੇ ਗਿੱਲ ਪਿੰਡ ਦੇ ਵਿੱਚ। ਬਾਈ ਹੁਣਾਂ ਦੇ ਕੋਲੇ ਇੱਕ ਘਰੇਲੂ ਮੈਂਹ ਵਿਕਾਊ ਆ, ਬਹੁਤ ਚੰਗੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਕੀ ਸੂੰਦੀ ਆ, ਕੀ ਡਿਟੇਲ ਆ, ਆਜੋ ਗੱਲਾਂ ਬਾਤਾਂ ਬਾਈ ਨਾਲ ਕਰਦੇ ਆਪਾਂ ਸਾਰੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ ਜੀ?
ਸਾਰੇ ਠੀਕ ਠਾਕ ਹੈ।
ਚਲੋ ਸ਼ੁਕਰ ਆ ਰੱਬ ਦਾ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ
ਆਪਣਾ ਨਾਂ ਹੀ ਮਨਪ੍ਰੀਤ ਸਿੰਘ, ਸਨ ਆਫ ਠਾਣਾ ਪ੍ਰਧਾਨ, ਪੱਤੀ ਕੋਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਗੁਰਦੁਆਰਾ ਬਾਬਾ ਸੁੰਦਰ ਸਿੰਘ ਦਾ।
ਜੀ। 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 ਇਹ ਨੇੜੇ ਗੁਰਦੁਆਰਾ ਬਾਬਾ ਸੁੰਦਰ ਸਿੰਘ।
ਸੁੰਦਰ ਸਿੰਘ ਦਾ ਜੀ।
ਅੱਛਾ, ਇਹ ਆਪਣਾ ਬਾਬਾ ਸੁੰਦਰ ਸਿੰਘ ਦੇ ਗੁਰਦੁਆਰੇ ਕੋਲ ਹੀ ਘਰ ਆ ਗਿਆ ਹਨਾ ਜੀ?
ਹਾਂਜੀ ਹਾਂਜੀ, ਜਮਾਂ ਨਜ਼ਦੀਕ ਆ ਗਿਆ ਜੀ।
ਠੀਕ ਹੈ ਮਹਾਰਾਜ, ਠੀਕ ਹੈ। ਅੱਛਾ ਬਾਈ, ਆਪਾਂ ਇੱਕ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਜੀ, ਤੇ ਕਿੰਨੇ ਦਿਨ ਪਏ ਆ ਬਾਈ ਇਹਦੇ?
ਬਾਈ ਜੀ, 11 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ ਮਹਾਰਾਜ, ਤੇ ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ?
ਦੁੱਧ ਬਈ ਜੀ ਘਰੇ ਦੂਜੇ ਸੂਏ ਤੱਕ ਅਸੀਂ ਯਾਨੀ ਕਿ 13 ਲੀਟਰ ਇਹਦੇ ਥੱਲੇ ਚੋਇਆ।
ਵੀ ਜੋ ਦੂਜਾ ਸੂਆ, ਤੀਜਾ ਸੂਆ ਸੂਣਾ, ਦੂਜੇ ਸੂਏ ਤੀਕ ਆਪਾਂ 13 ਲੀਟਰ ਦੁੱਧ ਚੋਲਿਆ।
13 ਲੀਟਰ ਚੋਇਆ ਵਾ।
ਠੀਕ ਆ ਜੀ, ਤੇ ਥੱਲੋਂ ਚੰਗੀ ਤਿਆਰ ਹੋ ਜਾਂਦੀ ਹੋਣੀ ਫਿਰ?
ਜਮਾਂ ਤਿਆਰ ਪੂਰੀ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਸੀਲ ਬਹੁਤ ਜ਼ਿਆਦੇ ਆ, ਜਿਹੜਾ ਮਰਜੀ ਜਿੱਧਰ ਮਰਜੀ ਬਹਿ ਕੇ ਚੋਲੇ, ਕੋਈ ਨਿੰਦ ਵਿਚਾਰ।
ਜੀ। ਜੀ, ਜੇ ਕੋਈ ਆਪਣੇ ਵਰਗਾ ਘਰੇ ਰੱਖਣ ਵਾਲਾ ਭਰਾ ਲੈ ਜੇ, ਯਾਦਗਾਰੀ ਚੀਜ਼ ਆ ਜੀ।
ਯਾਦਗਾਰ ਚੀਜ਼ ਆ ਬਾਈ ਜੀ, ਵਰਾ ਭਾਂਦੀ ਨੀ ਗੀ, ਸਾਲ ਦੇ ਅੰਦਰ ਅੰਦਰ ਸੂੰਦੀ ਆ ਜੀ।
ਠੀਕ ਹੈ ਜੀ। ਮੰਨ ਲਓ ਵੀ 12 ਮਹੀਨੇ ਦੇ ਵਿੱਚ ਵਿੱਚ ਸੂ ਪੈਂਦੀ ਆ, ਵੀ ਹਰ ਵਰੇਆਈ ਕਹਿ ਸਕਦੇ ਆ ਇਹਨੂੰ
ਸੂ ਪੈਂਦੀ ਹੈ। ਹਾਂਜੀ, 5 ਮੱਘਰ ਨੂੰ ਪਿਛਲੀ ਵਾਰ ਸੂਈ ਸੀਗੀ ਤੇ ਐਤਕੀ ਯਾਨੀ ਕਿ ਵੇਲੋ ਇਕੱਤੇ ਸੂ ਪਈ।
ਜੀ। ਹਾਂ ਠੀਕ ਹੈ ਬਾਈ। ਅੱਛਾ, ਇੱਕ ਗੱਲ ਹੋਰ ਆ, ਚੋਣ ਚਾਣ ਪੋਲਾ ਲੱਗਾ ਜਮਾ ਜੀ?
ਜਮਾਂ ਬਣ ਬਾਈ ਜੀ, ਥਣ ਪੋਲਾ ਚੁਆਈ ਚ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਚੰਗਾ ਭਰਾਇਆ ਹੋਇਆ ਕਿ
ਇਹਦੇ ਸੂਰਜ ਦਾ ਟੀਕਾ ਭਰਿਆ ਵਾ ਜੀ।
ਸੂਰਜ ਦਾ?
ਹਾਂਜੀ, ਡਾਕਟਰ ਗੁਰਮੀਤ ਰਾਊਕੇ ਦਾ ਡਾਕਟਰ ਦਾ ਭਰਿਆ ਵਾ ਜੀ।
ਠੀਕ ਹੈ ਮਹਾਰਾਜ। ਬਾਈ ਗੁਰਮੀਤ ਨੇ ਭਰਿਆ ਹੋਇਆ। ਠੀਕ ਠੀਕ ਆ ਬਾਈ।
ਹਾਂਜੀ, ਗੁਰਮੀਤ ਦਾ ਜੀ।
ਇੱਕ ਗੱਲ ਹੋਰ ਆ ਜੀ, ਜਿਵੇਂ ਕਈ ਵਾਰੀ ਮਈਆਂ ਹੱਥ ਹੁੱਥ ਪੈ ਜਾਂਦੀਆਂ ਹੁੰਦੀਆਂ ਸੂ ਕੇ,
ਆਪਣੇ ਕੋਈ ਹੱਥ ਨਹੀਂ ਪੈਂਦੀ, ਜਿਹੜਾ ਮਰਜ਼ੀ ਚੋਲੇ ਜੀ, ਜਿਹੜਾ ਮਰਜ਼ੀ ਚੋਲੇ,
ਜਿਹੜਾ ਮਰਜ਼ੀ ਚੋਲੇ, ਵੀ ਕਹਿਣ ਤੋਂ ਭਾਵ ਇਹ ਆ ਵੀ ਗਹਿਣਾ ਚਲੀ ਜਾਊਗੀ ਅਗਲੇ ਦੇ ਘਰੇ, ਵੀ ਪੈਸੇ ਲਾਏ ਰਾਸ ਆ ਜਾਣਗੇ ਅਗਲੇ।
ਗਹਿਣਾ ਘਰੇ ਜੀ। ਜੋ ਗਾਰੰਟੀ ਦੇਵਾਂਗੇ, ਤਸੱਲੀ ਦੇਵਾਂਗੇ ਬਾਈ ਜੀ ਆਪਦੀ।
ਬਸ ਠੀਕ ਹੈ ਜੀ। ਅੱਛਾ, ਰੇਟ ਕੀ ਰਹੂਗਾ ਇਹਦਾ ਜੀ?
ਰੇਟ ਬਾਈ ਜੀ 1,25,000 ਰੁਪਇਆ ਦੀ ਮੇਰੀ ਡਿਮਾਂਡ ਹੈ, ਮੌਕੇ ਤੇ ਖੁੱਲਾ ਮਾਨਤਾਨ ਹੋ ਜੂਗਾ।
ਠੀਕ ਹੈ ਜੀ, ਮਾਨਤਾਨ ਤਾਂ ਕਰ। ਬਸ ਠੀਕ ਹੈ, ਚਾਹੁੰਦੇ ਰਹੋ ਜੀ, ਧੰਨਵਾਦ। ਖੋਲਿਓ ਮਾੜਾ ਜਿਹਾ ਇਹਨੂੰ, ਤੋਰਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ।
ਹਾਂਜੀ ਠੀਕ।
ਦੂਜੇ ਸੂਏ ਤੀਕ 13 ਕਿਲੋ ਦੁੱਧ ਕੰਡੇ ਦੇ ਉੱਤੇ ਜੋਕਦੀ ਰਹੀ ਆ। ਸੂਰਜ ਦਾ ਇਹਨੂੰ ਸੀਮਨ ਲੱਗਿਆ ਹੋਇਆ ਤੇ ਹਰ ਵਰੇਆਈ ਆ, ਸਾਲ ਪਿੱਛੋਂ ਕਰਮ ਵਾਲੀ ਇਹ ਸੂੰਦੀ ਆ ਵੀਰੇ। ਪਲੀ ਸੰਭੀ ਕੱਦ ਵਾਲੀ ਮੈਂਹ ਆ, ਕੋਈ ਛੋਟੀ ਮੈਂਹ ਮੰਨ ਕੇ ਨਾ ਆਇਆ ਜੇ ਮੇਰਾ ਭਰਾ ਬਣ ਕੇ।
ਬਾਹਲੀ ਵੱਡੀ ਵੀ ਨਾ ਮੰਨ ਕੇ ਆਇਆ ਜੇ ਤੇ ਬਾਹਲੀ ਛੋਟੀ ਵੀ ਨਾ ਮੰਨ ਕੇ ਆਇਆ ਜੇ। ਢਾਂਚੇ ਵੱਲੋਂ ਮੈਂਹ ਸਾਫ ਸੁਥਰੀ ਆ। ਪਾਸੇ ਵਾਲੀਆਂ ਜੋੜੀਆਂ ਜਿਹੜੀਆਂ ਸਾਈਡ ਤੋਂ ਹੁੰਦੀਆਂ, ਉਹ ਨਜ਼ਦੀਕ ਆ ਥੋੜੀਆਂ ਜਿਹੀਆਂ, ਬਾਕੀ ਮੈਂਹ ਸਾਰੀ ਖਰੀ ਆ ਵੀਰੇ। ਬਾਕੀ ਮੈਂਹ ਦੇ ਵਿੱਚ ਕੋਈ ਵੀ ਹੱਥ ਤਰਾ ਨਹੀਂ, ਜਿਵੇਂ ਆਪਾਂ ਪਾਸੇ ਵਾਲੇ ਥਣ ਕਹਿ ਦਿੰਦੇ ਹੁੰਦੇ ਆ, ਉਹ ਥਣ ਆ ਜਿਹੜੇ ਇਹਦੇ, ਉਹ ਐ ਨਹੀਂ ਹੈਗਾ ਵੀ ਨਾਲ ਨਾਲ ਆ ਜਾਵਾਂ, ਫੇਰ ਵੀ ਬਈ 5 4, 4 ਉਂਗਲਾਂ 5 ਪੈਂਦੀਆਂ, ਪਰ ਜਿਵੇਂ ਦੀ ਆਪਾਂ ਕਹਿ ਦਿੰਦੇ ਹੁੰਦੇ ਵਿੱਥੀ ਹੋਣੀ ਚਾਹੀਦੀ ਆ, ਦੇ ਵਿੱਚ ਘੱਟ ਆ ਮਿੱਤਰੋ। ਜੇ ਤੁਸੀਂ ਘਰੋਂ ਮੈਂਹ ਖਰੀਦਣੀ ਚਾਹੁੰਦੇ ਆ, ਬਾਈ ਦਾ ਨੰਬਰ ਆਪਾਂ ਲੈ ਲੈਂਦੇ ਆ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। 1,25,000 ਰੁਪਈਆ ਇਹਦੀ ਡਿਮਾਂਡ ਆ। ਬਾਈ ਮੂੰਹ ਵੀ ਦਿਖਾ ਦੀ ਦੀਪ ਸਿਆਂ ਕਰਾ ਦੀ ਇਹਦਾ ਮੂੰਹ ਮੱਥਾ ਵੀ। ਆਹ ਵੇਖ ਲਓ ਬਾਈ, ਆਹ ਇਹਦੇ ਸਿੰਗ ਦਾ ਡਿਜ਼ਾਈਨ ਆ, ਮੂੰਹ ਮੱਥੇ ਦਾ ਡਿਜ਼ਾਈਨ ਆ, ਦੁੱਧ ਵਾਲੀ ਮੈਂਹ ਆ। ਅੱਛਾ ਬਾਈ, ਆਪਾਂ ਨੰਬਰ ਦੇ ਦਈਏ ਕੇਰਾਂ ਦੀ ਆਪਣਾ ਜੀ?
ਹਾਂਜੀ।
ਦੱਸੀਏ ਜੀ।
95308 15637।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
95308 15637।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ।